ਲੱਗੇ ਪਿੱਪਲਾਂ ਦੀ ਠੰਡੀ ਠੰਡੀ ਛਾਂ, ਦਾਤੀ ਤੇਰੇ ਮੰਦਰਾਂ ਦੀ।
ਆਉਂਦਾ ਏ ਗਰੀਬ ਦਾਸ ਤੇਰਾ, ਹਥਨੌਰ ਹੋਇਆ ਥੇਹ ਦੇ ਕੇ।
ਸੋ ਅੱਜ ਮੌਜੂਦ ਹੈ ਜੀ ਪ੍ਰਾਚੀਨ ਮੰਦਿਰ, ਇਤਿਹਾਸਕ ਮੰਦਿਰ ਜੋ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਮੌਜੂਦ ਹੈ।
ਇਹ ਜਿਹੜਾ ਸ਼ਿਵਲਿੰਗ ਹੈ, ਜ਼ਮੀਨ ਚੋਂ ਨਿਕਲਿਆ, ਸਥਾਪਿਤ ਨਹੀਂ ਹੋਇਆ।
ਥੋੜੇ ਦਿਨਾਂ ਦੇ ਵਿੱਚ ਹੀ ਮਾਤਾ ਦਾ ਮੇਲਾ ਏ। ਸੋ ਹਰ ਸਾਲ ਮੇਲੇ ਦੇ ਉੱਤੇ ਲੱਖਾਂ ਹੀ ਸੰਗਤਾਂ ਦੇ ਵੱਲੋਂ ਆ ਕੇ ਇੱਥੇ ਨਤਮਸਤਕ ਕੀਤਾ ਜਾਂਦਾ ਹੈ। ਸੱਜ ਦਾ ਨਜ਼ਦੀਕ ਆਂਦਾ ਜਾ ਰਿਹਾ ਹੈ, ਤਿਉਂ-ਤਿਉਂ ਭਗਤਾਂ ਦੇ ਵੱਲੋਂ ਜੋ ਸੇਵਾ ਤੇਜ਼ ਕਰ ਦਿੱਤੀ ਗਈ ਹੈ। ਸੋ ਇਸ ਸਮੇਂ ਮੌਜੂਦ ਹੈ ਜੀ ਮੁੱਲਾਂਪੁਰ ਲੰਗਰ ਦੇ ਵਿੱਚ, ਜਿੱਥੇ ਪੂਰੀ ਤਿਆਰੀਆਂ ਚੱਲ ਰਹੀਆਂ ਹੈ। ਜੋ ਕੰਮ ਰਹਿੰਦੇ ਹੈ, ਸੋ ਪੂਰਨ ਤੌਰ ਤੇ ਕੀਤੇ ਜਾ ਰਹੇ ਹੈ ਤਾਂ ਕਿ ਮੇਲੇ ਦੇ ਦੌਰਾਨ ਕੋਈ ਕਿਤੇ ਵੀ ਕਮੀ ਨਾ ਰਹਿ ਜਾਏ। ਸੋ ਇਹ ਪੂਰੀ ਤਿਆਰੀ ਭਗਤਾਂ ਦੇ ਵੱਲੋਂ ਜੋ ਚੱਲ ਰਹੀ ਹੈ। ਸੋ ਇਹ ਜੋ ਤੁਸੀਂ ਵੇਖ ਸਕਦੇ ਹੋ ਵੱਡੀ ਮਸ਼ੀਨ, ਜਿਸ ਨੂੰ ਸਟੀਮਰ ਕਿਹਾ ਜਾਂਦਾ ਹੈ, ਜਿਹਦੇ ਵਿੱਚ ਇੱਥੇ ਜੋ ਬਾਲਣ ਪਾਇਆ ਜਾਂਦਾ ਹੈ, ਲੱਕੜੀ ਪਾਇਆ ਹੋਣਾ, ਕਿੰਨਾ ਖਰਚਾ ਆਇਆ ਹੋਣਾ?
ਖਰਚਾ ਜੀ ਆ ਗਿਆ ਇੱਥੇ 10
ਪ੍ਰਦੇਸ਼ ਨਾਲ। ਤੋ ਉਸੇ ਹੀ ਭਗਤ ਦੇ ਨਾਂ ਤੇ ਮੁੱਲਾਂਪੁਰ ਗਰੀਬ ਦਾਸ, ਜੋ ਸਾਡੇ ਪਿੰਡ ਦਾ ਨਾਂ ਹੈ, ਉਸੇ ਭਗਤ ਦੇ ਨਾਂ ਨਾਲ।
ਤੁਸੀਂ ਤਿਆਰੀਆਂ ਚੱਲ ਰਹੀਆਂ ਏ, ਨੀਚੇ ਵੀ ਤੁਹਾਨੂੰ ਦਿਖਾਉਂਦੇ ਆ ਜਿੱਥੇ ਲੰਗਰ ਬਣਦਾ ਏ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਆਉਂਦੀ ਹੈ, ਇਸੇ ਤਰ੍ਹਾਂ ਹੀ ਜ਼ਿੰਮੇਵਾਰੀ ਬੜੀ ਹੋ ਜਾਂਦੀ ਹੈ।
ਦੇਖੋ, ਪਾਣੀ ਗਰਮ ਹੋ ਰਿਹਾ ਸਾਡਾ।
ਇਸ ਦੇ ਵਿੱਚ ਚਾਹ ਵੀ ਬਣਾ ਸਕਦੇ ਆ, ਦੁੱਧ ਗਰਮ ਵੀ ਕਰ ਸਕਦੇ, ਬੜਾ ਇਹ ਕੜ੍ਹੀ ਵਾਸਤੇ।
ਤੁਸੀਂ ਕਿਸੇ ਟਾਈਮ ਆਓ daily, you will have a cup of tea. ਤਿਆਰ ਮਿਲ।
ਨਾਲ ਦੀ ਨਾਲ ਸ਼ੇਅਰ ਵੀ ਕਰਿਓ ਮਾਤਾ ਦੇ ਦਰਬਾਰ ਦੇ ਵਿੱਚ, ਤੇ ਮਾਤਾ ਨੂੰ ਪਿਆਰ ਕਰਨ ਵਾਲੇ ਜਿਹੜੇ ਉਹ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ ਤੇ ਨਾਲ ਦੀ ਨਾਲ ਸ਼ੇਅਰ ਕਰਿਓ ਤਾਂ ਕਿ ਤੁਹਾਡੇ ਜਰੀਏ ਵੀ ਕੋਈ ਹੋਰ ਮਾਤਾ ਦੇ ਦਰਬਾਰ ਦੇ ਦਰਸ਼ਨ ਕਰ ਸਕੇ। ਸੋ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਮੌਜੂਦ ਮਾਤਾ ਜੈੰਤੀ ਦੇਵੀ ਦਾ ਮੰਦਿਰ, ਜਿੱਥੇ ਹਰ ਸਾਲ ਵੱਡੇ ਪੱਧਰ ਤੇ ਜੋ ਮੇਲਾ ਹੁੰਦਾ ਏ, ਲੱਖਾਂ ਹੀ ਸੰਗਤਾਂ ਦੇ ਵੱਲੋਂ ਮੰਦਿਰ ਤੇ ਦਰਬਾਰ ਤੇ ਆ ਕੇ ਨਤਮਸਤਕ ਕੀਤਾ ਜਾਂਦਾ ਏ। ਸੋ ਮਾਤਾ ਦੇ ਦਰਬਾਰ ਦਾ ਕੀ ਇਤਿਹਾਸ ਹੈ, ਅੱਜ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਸੋ ਸਾਡੇ ਨਾਲ ਕਮੇਟੀ, ਮੁੱਲਾਂਪੁਰ ਕਮੇਟੀ ਦੇ ਮੈਂਬਰ ਵੀ ਮੌਜੂਦ ਹੈ, ਪ੍ਰਧਾਨ ਵੀ ਮੌਜੂਦ ਹੈ। ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਕਈ ਸੌ ਸਾਲ ਪੁਰਾਣਾ ਮਾਤਾ ਦਾ ਮੰਦਿਰ ਹੈ ਤੇ ਕਈ ਸੌ ਸਾਲ ਪਹਿਲਾਂ ਤੇ ਸੇਵਾ ਚੱਲਦੀਆਂ ਆ ਰਹੀਆਂ ਹੈ, ਇਦਾਂ ਹੀ ਦਰਬਾਰ ਦੇ ਉੱਤੇ ਮੇਲੇ ਲੱਗਦੇ ਆ ਰਹੇ ਹੈ। ਤੇ ਇਸ ਦਰਬਾਰ ਦਾ ਜੋ ਇਤਿਹਾਸ ਹੈ, ਉਹ ਸਾਡੇ ਜੋ ਦਰਸ਼ਕ ਹੈ, ਉਹਨਾਂ ਨੂੰ ਦੱਸੋ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਮਾਤਾ ਦੀ। ਮੈਂ ਲੰਗਰ ਕਮੇਟੀ ਮੁੱਲਾਂਪੁਰ ਗਰੀਬ ਦਾਸ ਵੱਲੋਂ ਸਾਰੇ ਭਗਤਾਂ ਦਾ ਜੀ ਆਇਆਂ ਆਖਦਾ, ਮੇਲੇ ਬਾਰੇ ਸਾਰਿਆਂ ਨੂੰ ਸੱਦਾ ਦਿੰਦਾ। ਇਸ ਵਾਰ ਜੋ ਮੇਲਾ ਹੈ, 23-24 ਫਰਵਰੀ ਦਾ ਮੇਲਾ ਹੈ। ਤੋ ਸਾਰੇ ਜਿੰਨੇ ਵੀ ਮਾਤਾ ਨੂੰ ਮੰਨਣ ਵਾਲੇ ਨੇ, ਤਾਂ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ, ਮਾਤਾ ਦੇ ਮੇਲੇ ਵਿੱਚ ਆ ਕੇ ਰੌਣਕਾਂ ਵਧਾਉਣ। ਇਲਾਕੇ ਦਾ ਸਭ ਤੋਂ ਵੱਡਾ ਮੇਲਾ ਜੋ ਮਾਤਾ ਜੈਂਤੀ ਦੇਵੀ ਦਾ ਮੁੱਢ ਕੁ ਦਿਨੀ ਜਿਹੜਾ ਮੇਲਾ ਚੱਲਿਆ ਆ ਰਿਹਾ, ਹਰ ਖੇਤਰ ਤੋਂ ਇੱਥੇ ਲੋਕ ਆਉਂਦੇ ਨੇ। ਕੋਈ ਇੱਕ ਸੰਸਥਾ ਦਾ ਜਾਂ ਇੱਕ ਪ੍ਰਕਿਰਤੀ ਦਾ ਮੇਲਾ ਨਹੀਂ ਹੈ ਇਹ। ਹਰ ਧਰਮ ਦਾ, ਹਰ ਵਰਗ ਦਾ ਬੰਦਾ ਇੱਥੇ ਪਹੁੰਚਦਾ। ਸੋ ਇਸ ਵਾਰ ਵੀ ਜਿੰਨੀਆਂ ਵੀ ਤਿਆਰੀਆਂ ਸਾਡੇ ਵੱਲੋਂ ਆਏ ਸਾਲ ਵੱਧ ਕੇ ਹੁੰਦੀਆਂ, ਤੋ ਅਸੀਂ ਆਪਣੇ ਜਿੰਨਾ ਵੀ ਕੰਮਕਾਜ ਦਾ ਹੋਵੇ ਮੁਕੰਮਲ ਕਰ ਰਹੇ ਹਾਂ।
ਪੂਰੀ ਤਿਆਰੀ ਕਰ ਰਹੇ ਹੋ?
ਪੂਰੀ ਤਿਆਰੀਆਂ ਚੱਲ ਰਹੀਆਂ ਜੀ।
ਦੱਸਿਆ ਜਾਂਦਾ ਹੈ ਕਿ ਜੋ ਮਾਤਾ ਦਾ ਦਰਬਾਰ, ਇੱਕ ਜੈਂਤੀ ਦੇਵੀ ਦਾ ਮੰਦਿਰ ਇਹ ਹੈ ਤੇ ਇੱਕ ਹੋਰ ਮਾਤਾ ਦਾ ਜੋ ਮੰਦਿਰ ਹੈ।
ਕਾਂਗੜੇ ਵਿੱਚ ਹੈ ਉਹ। ਕਾਂਗੜੇ ਵਿੱਚ ਜਿਹੜਾ ਮਾਤਾ ਦਾ ਮੰਦਿਰ ਹੈ, ਮਾਤਾ ਦੀ ਜਿਹੜੀ ਪਿੰਡੀ ਵੀ ਹੈ, ਉਹ ਵੀ ਕਾਂਗੜੇ ਤੋਂ ਆਈ ਹੋਈ ਹੈ। ਜੋ ਮੰਦਿਰ ਦੇ ਅੰਦਰ ਪ੍ਰਚੰਡ ਹੈ ਮਾਤਾ ਦੀ ਪਿੰਡੀ, ਉਹ ਵੀ ਕਾਂਗੜੇ ਤੋਂ ਆਈ ਹੋਈ ਹੈ।
ਕਈ ਸੌ ਸਾਲ ਪੁਰਾਣਾ ਜੋ ਇਹ ਮਾਤਾ ਦਾ ਮੰਦਿਰ ਹੈ, ਜੋ ਮੁੱਲਾਂਪੁਰ ਗਰੀਬਦਾਸ, ਜੋ ਗਰੀਬਦਾਸ ਮੁੱਲਾਂਪੁਰ ਦੇ ਨਾਲ ਵੀ ਇਹਦਾ ਜੋ ਇਤਿਹਾਸ ਜੁੜਿਆ ਹੋਇਆ ਹੈ।
ਸੋ ਬਜ਼ੁਰਗਾਂ ਤੋਂ ਅਸੀਂ ਜੋ ਵੀ ਸੁਣਦੇ ਆ ਰਹੇ ਹਾਂ ਨਾ, ਅਸੀਂ ਇੱਕ ਕੈਸਟ ਵੀ ਕੀਤੀ ਸੀ ਮਾਤਾ ਦੇ ਇਤਿਹਾਸ ਦੀ। ਸੋ ਜਿੰਨੀ ਵੀ ਸਿਆਸਤ ਦੀ ਜਿਹੜੀ ਰਿਆਸਤ ਹੁੰਦੀ ਸੀ ਪਹਿਲਾਂ ਆਹ ਅਸਨੌਰ ਦੇ ਨਾਂ ਤੇ, ਉਹਦਾ ਕੋਈ ਜੋ ਵੀ ਅਸੀਂ ਕਹਾਣੀ ਸੁਣਦੇ ਹਾਂ, ਉਹ ਗਰੀਬੂ ਨੇ ਹੀ ਕਿਲ੍ਹਾ ਜਿਹੜਾ ਫਤਿਹ ਕਰਿਆ ਮਾਤਾ ਦੇ ਆਦੇਸ਼ ਨਾਲ। ਤੋ ਉਸੇ ਹੀ ਭਗਤ ਦੇ ਨਾਂ ਤੇ ਮੁੱਲਾਂਪੁਰ ਗਰੀਬ ਦਾਸ ਜੋ ਸਾਡੇ ਪਿੰਡ ਦਾ ਨਾਂ ਹੈ, ਉਸੇ ਭਗਤ ਦੇ ਨਾਂ ਨਾਲ ਚੱਲਦਾ ਆ। ਉਹ ਗਰੀਬਾਂ ਦੀ ਮਦਦ ਕਰਨੇ ਵਾਲੇ ਲੋਕ ਤੇ ਹਨਾ, ਦੇਵੀ ਮਨਸਾ ਦੇਵੀ ਨੂੰ ਮੰਨਦਾ ਤਾ ਗਰੀਬ ਦਾ ਜੋ ਵੀ। ਸੋ ਉਹਨਾਂ ਦੇ ਹੀ ਜਿਹੜਾ ਨਾਂ ਹੈ ਸਾਡੇ ਨਗਰ ਨਾਲ ਜੁੜਿਆ ਤੇ ਉਹੀ ਚੱਲ ਰਿਹਾ।
ਜਿੱਦਾਂ ਦੱਸਿਆ ਜਾਂਦਾ ਹੈ ਕਿ ਮਾਤਾ ਦੇ ਦਰਬਾਰ ਦੇ ਨੇੜੇ ਤੇੜੇ ਜੋ ਪਿੰਡ ਹੈ, ਇਹਨਾਂ ਤੇ ਚੁਬਾਰਾ ਨਹੀਂ ਬਣਾਇਆ ਜਾਂਦਾ ਹੈ।
ਪੰਜ ਪਿੰਡ ਹੈ ਜੀ ਇਹ। ਮਾਤਾ ਜੈਂਤੀ ਦੇਵੀ ਦੇ ਜਿੰਨੇ ਵੀ ਪੰਜ ਪਿੰਡਾਂ ਦੀ ਜਿਹੜੀ ਮਾਨਤਾ ਹੈ, ਉਹ ਚੁਬਾਰਾ ਨਹੀਂ ਪਾ ਸਕਦੇ। ਇੱਕ ਦੋ ਬੰਦੇ ਨੇ ਕੋਸ਼ਿਸ਼ ਵੀ ਕਰੀ, ਅਸੀਂ ਹੁਣ ਲੱਕੜੀਆਂ ਇਕੱਠੀਆਂ ਕਰਨ ਗਏ ਤੇ ਮੇਰੇ ਖਿਆਲ ਕਿਹੜੇ ਪਿੰਡ ਗਏ ਤੇ ਉੱਥੇ ਵੀ ਸਾਨੂੰ ਨਾ ਕਈ ਲੋਕਾਂ ਨੇ ਦੱਸਿਆ ਵੀ ਉਹਨਾਂ ਨੇ ਕੋਸ਼ਿਸ਼ ਕਰੀ, ਉਹ ਖੰਡਰੇ ਹੋਇਆ ਦੇਖਿਆ ਸੀ ਕਈ ਜਿਹੜੇ ਉਹਨਾਂ ਨੇ ਵੀ ਉਲੰਘਣਾ ਕਰੀ ਨਾ ਇਸ ਚੀਜ਼ ਦੀ। ਸੋ ਜਿਹੜੀ ਇੱਕ ਰੀਤ ਚਲੀ ਆ ਰਹੀ ਹੈ ਨਾ, ਤੋ ਜਿਹੜੀ ਮਾਤਾ ਦਾ ਜਿਹੜਾ ਇਤਿਹਾਸ ਹੈ, ਆਹ ਬਹੁਤ ਹੀ ਸੱਚਾਈ ਵਾਲੀ ਗੱਲ ਹੈ। ਵੀ ਅੱਜ ਤੱਕ ਹੁਣ ਵੀ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਪੰਜ ਪਿੰਡ ਹੈ ਜੀ, ਕੱਲਾ ਜੈਂਤੀ ਮਾਜਰੀ ਨਹੀਂ, ਪੰਜਾਂ ਪਿੰਡਾਂ 'ਚ ਕਿਤੇ ਚੁਬਾਰਾ ਨਹੀਂ। ਇੱਕ ਜਿਹੜਾ ਸਾਡਾ ਆਹ ਮਾਤਾ ਦਾ ਦਰਬਾਰ ਹੈ, ਇੱਥੇ ਹੀ ਇੱਕ ਦੂਜੀ ਮੰਜ਼ਿਲ ਹੈ ਬਸ ਆਹ ਬਣੀ ਵੀ, ਬਾਕੀ ਕਿਤੇ ਨਹੀਂ।
ਕੰਮ ਧੰਦਾ ਛੱਡਣਾ ਪੈਂਦਾ ਏ, ਕਿਤੇ ਲੱਗਦਾ ਵੀ ਹਾਂ?
ਹਾਂਜੀ ਹਾਂ, ਅਸੀਂ ਦੁਕਾਨਾਂ ਛੱਡ ਕੇ ਆਏ ਵੇ, ਹੁਣ ਅੱਜ ਵੀ ਬੈਠੇ ਤੁਹਾਡੇ ਸਾਹਮਣੇ, ਮੇਲੇ ਨੂੰ ਵੀ ਆਉਣਾ 4 ਦਿਨ, ਇੱਥੇ ਹੀ ਰਹਿਣਾ ਜੀ ਅਸੀਂ। ਮਾਤਾ ਦਾ ਹੀ ਹੈ ਤੇ ਸਾਰਾ ਕੁਝ ਦਿਆ ਹੋਇਆ। ਇੱਥੇ ਹੀ ਅਸੀਂ, ਆ ਮੁੰਡੇ ਵੀ ਸਾਡੇ ਨਾਲ ਆ।
ਸਮਰਪਿਤ ਹੈ।
ਮਾਤਾ ਦਾ ਹੀ ਹੈ ਜੀ, ਬਸ ਜੋ ਹੈ ਮਾਤਾ ਦਾ ਹੀ ਹੈ, ਸਾਨੂੰ ਇਹ ਤੋਂ ਉੱਪਰ ਕੁਛ ਨਹੀਂ ਹੈ, ਨਾ ਕੰਮ ਨਾ ਕਾਰ, ਇਸ ਤੋਂ ਉੱਪਰ ਕੁਛ ਨਹੀਂ ਹੈ। ਸਾਡੇ ਪਿੰਡ ਨੂੰ ਹਰੇਕ ਹੀ ਬੰਦੇ ਨੂੰ ਜੀ, ਹਰੇਕ ਨੂੰ ਮੁੱਲਾਂਪੁਰ ਵਾਲਿਆਂ ਨੂੰ ਮਾਤਾ ਨਾਲ ਪਿਆਰ ਹੈ। ਹਰੇਕ ਬੰਦਾ ਆਪਣਾ ਕੰਮ ਛੱਡ ਕੇ ਤੇ ਦਿਹਾੜੀ ਛੱਡ ਕੇ ਹਰੇਕ ਬੰਦਾ ਆ ਰਿਹਾ ਜੀ।
ਸਾਰੇ ਉਹ ਆਉਂਦੇ ਆ। ਹਾਂਜੀ।
ਮਾਤਾ ਦੇ ਦਰਬਾਰ ਦੇ ਵਿੱਚ।
ਮਾਤਾ ਦੇ ਦਰਬਾਰ ਵਿੱਚ ਸਾਰਾ ਵੱਧ, ਸਭ ਤੋਂ ਵੱਧ ਇੰਨਾ।
ਤੋਂ ਵੱਧ ਚਾਅ ਹੈ ਜੀ।
ਬਹੁਤ ਵਧੀਆ ਲੱਗਦਾ ਜੀ ਹੁਣ ਵੀ।
ਸੋਚ ਕੇ ਮਤਲਬ ਸਾਨੂੰ ਤਾਂ ਹੁਣ ਇੰਨਾ ਚਾਅ ਹੈ ਮੇਲੇ ਦਾ, ਬਸ 2 ਮਹੀਨੇ ਪਹਿਲਾਂ ਹੀ ਹੁਣ ਹੋਣ ਲੱਗ ਜਾਂਦਾ ਵੀ ਹਾਂ ਮੇਲਾ ਆ ਗਿਆ। ਵਿਆਹ ਤੋਂ ਵੱਧ ਚਾਅ ਹੁੰਦਾ।
ਸਾਲ ਦੇ ਵਿੱਚ ਜਿਹੜਾ ਸਭ ਤੋਂ ਬੜਾ ਦਿਨ ਤੁਸੀਂ ਮੇਲੇ ਵਾਲਾ ਜੋ।
ਹਾਂਜੀ, ਬਸ 4-5 ਦਿਨ ਇੱਥੇ ਮੇਲੇ 'ਚ ਪੂਰੀ ਮਹਾਮਾਈ ਕੀ ਸੇਵਾ ਕਰਨੀ ਜੀ, ਦਿਨ ਰਾਤ ਇੱਥੇ ਹੀ ਰਹਿਣਾ।
ਦਿਨ ਰਾਤ ਚੱਲੂਗਾ ਵੀਰ ਜੀ, ਦਿਨ ਰਾਤ ਪ੍ਰਬੰਧ ਚੱਲੂਗਾ, ਦਿਨ ਰਾਤ ਸਾਰੇ।
ਤੁਹਾਨੂੰ ਵੀ ਇਨਵਾਈਟ ਕਰਦੇ ਅਸੀਂ, ਤੁਸੀਂ ਵੀ ਪਹੁੰਚੋ।
ਹਾਂਜੀ ਹਾਂਜੀ, ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਮਾਤਾ ਦਾ ਜਿਹੜਾ ਮੇਲੇ ਤੇ ਨਾ ਕੁਛ ਨਾ ਕੁਛ ਇੱਥੋਂ ਖੁਸ਼ੀਆਂ ਲੈ ਕੇ ਜਾਓ ਹਨਾ। ਬਹੁਤ ਬੜਾ ਦਿਨ ਹੈ ਵੀਰ ਜੀ, ਐਡਾ ਬੜਾ ਦਿਨ ਹੈ ਵੀ ਤੁਸੀਂ ਬਿਆਨ ਨਹੀਂ ਅਸੀਂ ਇਸ ਚੀਜ਼ ਨੂੰ ਕਰ ਸਕਦੇ। ਐਡਾ ਪ੍ਰਾਪਤੀ ਦਾ ਦਿਨ ਹੈ। ਜੋ ਵੀ ਕੋਈ ਬੰਦਾ ਪ੍ਰਾਪਤੀ ਕਰਨਾ ਚਾਹੇ, ਮੈਂ ਕਹਿੰਦਾ ਇਹ ਤੋਂ ਵੱਡਾ ਕੋਈ ਮੌਕਾ ਨਹੀਂ। ਮੈਂ ਇਸ ਚੀਜ਼ ਦਾ ਗਵਾਹ ਹਾਂ। ਇੱਕ ਵਾਰੀ ਆ ਕੇ ਦੇਖੋ ਉਸ ਨਜ਼ਰੀਏ ਨਾਲ ਮਾਤਾ ਦੇ ਹਨਾ, ਉਸ ਸ਼ਰਧਾ ਨਾਲ, ਤੁਸੀਂ ਸੋਚ ਵੀ ਨਹੀਂ ਸਕਦੇ। ਅਸੀਂ ਲੋਕਾਂ ਦੇ ਮੂੰਹੋਂ ਸੁਣਿਆ, ਆਪ ਦੀ ਗੱਲ ਨਹੀਂ ਕਰਦੇ। ਉਹ ਕਹਿੰਦੇ ਵੀ ਸਾਡੀ ਜ਼ਿੰਦਗੀ ਬਦਲ ਗਈ ਹੈ ਨਾ। ਕਈਆਂ ਦਾ ਤਾਂ ਮਾਤਾ ਏਦਾਂ ਹੱਥ ਪਕੜਦੀ ਪਹਿਲੇ ਹੱਲੇ ਹੀ ਹਨਾ, ਕੋਈ ਟਾਈਮਿੰਗ ਵੀ ਨਹੀਂ ਹੈ, ਉਹ ਆਪਣੇ ਮੂੰਹੋਂ ਬਿਆਨ ਕਰਦੇ ਲੋਕ।
ਕੋਈ ਕਮੀ ਨਹੀਂ ਛੱਡਦੀ ਮਾਤਾ
ਉਹ ਕਹਿੰਦੇ ਵੀ ਸਾਡੀ ਜ਼ਿੰਦਗੀ ਹੈ ਨਾ। ਕਈ ਲੋਕ ਤਾਂ ਜੀ ਦੇਖੋ ਮਾਤਾ ਦੇ ਕਾਰਨ ਜਿਹੜੇ ਇੱਥੇ ਡਿਊਟੀਆਂ ਡਾਟੀਆਂ ਕਰਦੇ ਤੇ ਨੌਕਰੀ ਵਾਲੇ, ਉਹ ਗਏ ਉਹ ਨਹੀਂ ਆਪਣੇ ਪ੍ਰਦੇਸ਼ ਨੂੰ ਨਹੀਂ ਗਏ, ਉਹਨਾਂ ਨੇ ਇੱਥੇ ਮੁੱਲਾਂਪੁਰ ਦੇ ਲਾਗੇ ਪਾਸੇ ਆਪਦੇ ਮਕਾਨ ਲੈ ਲਏ। ਉਹ ਕਹਿੰਦੇ ਵੀ ਸਾਡਾ ਇੰਨਾ ਦਿਲ ਲੱਗਦਾ ਵੀ ਅਸੀਂ ਘਰ-ਬਾਰ ਭੁੱਲ ਗਏ।
ਲਗਾਤਾਰ ਮਤਲਬ 10 ਦਿਨ ਜਾਂ ਮਹੀਨਾ ਪਹਿਲਾਂ ਤੁਹਾਡੇ ਵੱਲੋਂ ਤਿਆਰੀਆਂ ਕੀਤੀਆਂ ਜਾਣ ਲੱਗ ਜਾਂਦੀਆਂ ਨੇ।
ਹਾਂਜੀ, ਮਹੀਨੇ 2 ਮਹੀਨੇ ਪਹਿਲਾਂ ਚੱਲ ਪੈਂਦਾ ਜੀ ਸਾਰਾ ਕੰਮ। ਹੁਣ ਵੀ ਅੱਜ ਜਿੰਨਾ ਸਾਡਾ ਬਰੀਕੀ ਵਾਲਾ ਕੰਮ ਹੈ ਨਾ,
ਕਿੰਨੀ ਜੋ ਇੱਥੇ ਦਰਬਾਰ ਦੇ ਵਿੱਚ ਸੰਗਤ ਆਉਂਦੀ, ਕਿੰਨੀ ਕੁ ਸੰਗਤ ਹੁੰਦੀ ਹੈ ਜੋ ਇੱਥੇ ਪਹੁੰਚਦੀ ਹੈ?
ਸੰਗਤ ਦੀ ਵੀਰ ਜੀ ਹੁਣ ਕੋਈ ਗਿਣਤੀ ਨਹੀਂ ਰਹੀ ਹੈ।
ਇੱਕ ਆਈਡੀਆ।
ਦੇਖੋ ਜਿਹੜੀ ਸਾਡੇ ਕੋਲ ਜਿਹੜੀ ਸੰਗਤ ਪਹੁੰਚਦੀ ਹੈ ਉਹਦਾ ਵੀ ਕੋਈ ਐਡੇ ਨਹੀਂ, ਥੱਲੇ ਵੀ ਹੁਣ ਇੰਨਾ ਇਕੱਠ ਲੱਗ ਗਿਆ ਹੁਣ ਵੀ ਸੇਵਾ ਨਹੀਂ ਰਹੀ, ਲੱਖਾਂ ਦੀ ਤਾਦਾਦ 'ਚ ਲੋਕ ਆਉਂਦੇ। ਹੁਣ 3 ਦਿਨ ਦਾ ਮੇਲਾ ਵੀਰ ਜੀ, ਤਾਂ ਹੀ ਮੇਲਾ ਵੀ ਪਹਿਲਾਂ 2 ਦਿਨ ਦਾ ਮੇਲਾ ਹੁੰਦਾ ਤਾਂ ਹੁਣ ਸੰਗਤ ਨੂੰ ਦੇਖ ਕੇ ਹੀ ਤੀਜਾ ਐਤਵਾਰ ਦਾ ਉਹਦੇ ਨਾਲ ਜੋੜਦੇ ਆ।
ਰੋਜ਼ਾਨਾ।
ਇਹ ਜਿਹੜਾ ਹੈਗਾ ਇਹਦੀ ਕਹਾਣੀ ਦੱਸੀ ਇਹ ਜਾਂਦੀ ਹੈ ਜੀ ਕਿ ਇੱਥੇ ਹਥਨੌਰ ਰਿਆਸਤ ਹੁੰਦੀ ਸੀ। ਹਥਨੌਰ ਰਿਆਸਤ ਅੱਜ ਤੋਂ ਕੋਈ ਤਕਰੀਬਨ 8-900 ਸਾਲ ਪਹਿਲਾਂ ਹੁੰਦੀ ਸੀ। ਉਹ ਹਥਨੌਰ ਵਾਲਿਆਂ ਨੇ ਇੱਥੇ ਆ ਕੇ ਸ਼ਿਵ ਜੀ ਦਾ ਮੰਦਿਰ ਬਣਾਇਆ ਸੀ, ਉਹਨਾਂ ਨੇ ਬਣਾਇਆ ਸੀ ਤੇ ਉਹਦੀ ਥੋੜੀ ਪੂਜਾ ਕਰਦੇ ਰਹਿੰਦੇ ਸੀ। ਰਾਜਪੂਤ ਰਾਜੇ ਸੀ ਉਹ, ਉਹ ਸਾਰੀ ਸ਼ਿਵ ਦੀ ਪੂਜਾ ਕਰਦੇ ਸੀ। ਜਦੋਂ ਜੈਂਤੀ ਰਾਜੇ ਇੱਥੇ ਦੇ ਗਏ ਕਾਂਗੜੇ, ਉੱਥੇ ਜੋ ਵਿਆਹ ਕੇ ਲਿਆਏ ਉਹ ਕੁੜੀ ਆਪਣਾ, ਤੇ ਉਹ ਡੋਲੀ ਨਾ ਉੱਠੇ ਤੇ ਉਹ ਜਿਹੜੀ ਉੱਥੇ ਦੀ ਲੜਕੀ ਸੀ ਜਿਹਦਾ ਉਹ ਮਾਤਾ ਦੀ ਉਪਾਸਕ ਸੀ, ਉਹਨੇ ਕਿਹਾ ਭਾਈ ਏਦਾਂ ਕਿ ਮੈਂ ਮਾਤਾ ਜਾ ਰਹੀ, ਮੈਂ ਤੇਰੇ ਤੋਂ ਬਿਨਾਂ ਰਹਿ ਨਹੀਂ ਸਕਦੀ, ਤੇਰੀ ਹਰ ਪਾਠ ਪੂਜਾ ਕਰਕੇ ਰੋਟੀ ਖਾਣੀ, ਮੇਰਾ ਕੀ ਹੋਏਗਾ? ਫਿਰ ਮਾਤਾ ਨੇ ਉਹਨੂੰ ਕਹਿੰਦੇ ਦਰਸ਼ਨ ਦਿੱਤੇ, ਬਈ ਤੇਰੀ ਡੋਲੀ ਤਾਂ ਉੱਠੇਗੀ ਜੇ ਮੇਰੇ ਨਾਲ ਪਿੰਡੀ ਜਾਏਗੀ। ਫਿਰ ਉਹ ਪਿੰਡੀ ਬਣਾ ਕੇ ਫਿਰ ਰਾਜੇ ਨੇ ਇੱਥੇ ਆਏ। ਉਹ ਪਿੰਡੀ ਜਦੋਂ ਇੱਥੇ ਆਈ, ਸਭ ਤੋਂ ਪਹਿਲਾਂ ਇਸੇ ਮੰਦਿਰ 'ਚ ਆਈ ਸੀ।
ਇਸ ਮੰਦਿਰ ਤੋਂ ਆਉਣ ਤੋਂ ਬਾਅਦ ਫਿਰ ਉਹ ਮੰਦਿਰ ਬਣਿਆ। ਯਾਨੀ ਕਹਿਣ ਦਾ ਮਤਲਬ ਇਹ ਹੈ, ਜੇ ਉਹ 600 ਸਾਲ ਪੁਰਾਣਾ ਹੈ, ਇਹ ਮੰਦਿਰ ਜਿਹੜਾ ਹੈ ਉਹਨਾਂ ਦਾ 200-300 ਸਾਲ ਪੁਰਾਣਾ ਮੰਦਿਰ ਹੈ। ਸੋ ਹੁਣ ਇਹ ਜਿਹੜੇ 23, 24, 25 ਦਾ ਮੇਲਾ, ਇੱਥੇ ਲੱਖਾਂ ਆਦਮੀ ਆਉਂਦੇ ਆ। ਲੱਖਾਂ ਆਦਮੀ। ਹੁਣ ਕਹਿੰਦੇ ਇਹ ਹੈ ਕਿ ਉਹ ਯਾਤਰਾ ਤਾਂ ਪੂਰੀ ਹੋਏਗੀ ਜੇ ਸ਼ਿਵ ਮੰਦਿਰ 'ਚ ਤੁਸੀਂ ਆਪਣਾ ਜਾ ਕੇ ਆਓਗੇ। ਸੋ ਹੁਣ 3-4 ਦਿਨ ਜਿਹੜਾ ਇੱਕ ਕਿਸਮ ਦਾ ਇੱਥੇ ਵੀ ਮੇਲਾ ਹੀ ਆ। ਲੰਗਰ ਲੱਗਦਾ, ਚਾਹ ਦਾ, ਖਾਣੇ ਦਾ, ਜੋ ਵੀ ਪ੍ਰਸ਼ਾਦ ਚੜ੍ਹੀ ਜਾਂਦਾ, ਲੋਕੀ ਆਈ ਜਾਂਦੇ, ਜਾਈ ਜਾਂਦੇ। ਦੇਣ ਵਾਲੇ ਸ਼ਰਧਾਲੂ ਵੀ ਬਹੁਤ ਹੈ। ਇਸ ਪਿੰਡ ਨੂੰ ਡਿਵੈਲਪਮੈਂਟ ਕਰਨ 'ਚ ਇਸ ਪਿੰਡ ਵਾਲੇ ਬੱਚਿਆਂ ਦਾ, ਮੁੰਡਿਆਂ ਦਾ, ਆਦਮੀਆਂ ਦਾ ਕਾਫੀ ਸਹਿਯੋਗ ਆ, ਜਿਹੜਾ ਰਲ ਮਿਲ ਕੇ ਇਹ ਕੰਮ ਕਰਦੇ ਆ, ਮੰਦਿਰ ਨੂੰ ਡਿਵੈਲਪ ਕਰਦੇ ਆ, ਮੰਦਿਰ ਦੀ ਸਾਫ਼ ਸਫਾਈ ਰੱਖਦੇ ਆ। ਤੇ ਪਿੰਡ ਵਾਲਿਆਂ ਨੇ ਮੰਦਿਰ 'ਚ control in the sense for the development. ਜਿੰਨਾ ਇੱਥੇ ਚੜ੍ਹਾਵਾ ਚੜ੍ਹਦਾ, ਸਾਰਾ ਮੰਦਿਰ ਤੇ ਲੱਗਦਾ, ਕੋਈ ਇੱਧਰ ਉੱਧਰ ਨਹੀਂ ਖਰਚ ਹੁੰਦਾ।
ਜਿੱਦਾਂ ਹਰ ਸਾਲ ਮਾਤਾ ਦੇ ਮੇਲਾ ਵੀ ਹੁੰਦਾ ਹੈ, ਸ਼ਿਵਰਾਤਰੀ ਵੀ ਇੱਥੇ ਜੋ
ਹਾਂ, ਸ਼ਿਵਰਾਤਰੀ ਦਾ ਮੇਲਾ ਵੀ ਚੱਲਦਾ ਜੀ। 8 ਮਾਰਚ ਨੂੰ ਸ਼ਿਵਰਾਤਰੀ ਹੈ, ਉਹ 7 ਤੋਂ ਸ਼ੁਰੂ ਹੋ ਜਾਂਦਾ। ਤੇ ਉਸ ਵਕਤ ਇਹ ਮੰਦਿਰ ਬਹੁਤ ਸਜਿਆ ਹੁੰਦਾ। ਉਸ ਦਿਨ ਹੀ, ਸ਼ਿਵਰਾਤਰੀ ਵਾਲੇ ਦਿਨ ਇੱਥੇ ਮੋਰ ਦੈਨ 1 ਲੱਖ ਲੋਕੀ ਇੱਥੇ ਆਉਂਦੇ, ਲੱਖ ਤੋਂ ਜ਼ਿਆਦਾ ਲੋਕੀ ਆਉਂਦੇ ਆ। ਉਹਨਾਂ ਦਾ ਕਈਆਂ ਦਾ ਰਹਿਣ ਦਾ ਵੀ ਇੰਤਜ਼ਾਮ ਹੁੰਦਾ, ਲੋਕੀ ਪਹਿਲਾਂ ਆ ਜਾਂਦੇ ਆ, ਖਾਣ ਦਾ ਇੰਤਜ਼ਾਮ ਹੁੰਦਾ। ਤੇ ਉਸ ਤੋਂ ਬਾਅਦ ਸਵੇਰੇ 1 ਵਜੇ ਤੇ ਕੰਮ ਸ਼ੁਰੂ ਹੋ ਜਾਂਦਾ ਮੱਥਾ ਟੇਕਣ ਦਾ। ਐਡਜਾਇਨਿੰਗ ਜਿਹੜੇ ਪਿੰਡ ਹੈਗੇ ਪੰਜ, ਉਹਨਾਂ ਤੋਂ ਮੋਹਾਲੀ, ਪੰਚਕੂਲਾ, ਚੰਡੀਗੜ੍ਹ ਤੋਂ ਇਲਾਵਾ, ਇਹ ਪੰਜਾਂ ਪਿੰਡਾਂ ਤੋਂ ਇਲਾਵਾ ਸਰਾਊਂਡਿੰਗ ਏਰੀਆ ਦੇ ਜਿਹੜੇ ਆਪਣਾ ਪੜੌਲ ਹੋ ਗਿਆ, ਨਿਊ ਚੰਡੀਗੜ੍ਹ ਹੋ ਗਿਆ, ਸਾਰੇ ਲੋਕੀ ਇੱਥੇ ਆਉਂਦੇ, ਮੱਥਾ ਟੇਕਦੇ।
ਜਿਹੜੇ 40-45 ਪਿੰਡ ਮੰਨ ਕੇ ਚੱਲੋ ਆਪਾਂ, ਵੀ ਜੋ ਇੱਥੇ ਆਉਂਦੇ ਆ ਮੱਥਾ ਟੇਕਣ।
ਹਾਂਜੀ, ਉਹ ਆਉਂਦੇ ਆ। ਤੇ ਇਹ ਉਹਨਾਂ ਦੀ ਕਈਆਂ ਦੇ ਤਾਂ ਜਾਣੀ ਕਹਿੰਦੇ ਬਜ਼ੁਰਗਾਂ ਤੋਂ ਇੱਥੇ ਚੱਲਦੇ ਆ ਰਹੇ ਆ ਨਾ, ਉਹ ਬਜ਼ੁਰਗਾਂ ਦੀ ਲੀਕ ਤੇ ਅੱਗੇ ਨਿਆਣੇ ਚੱਲਦੇ ਆ ਰਹੇ ਆ। ਸੋ ਜੇ ਇਹ ਤਾਂ ਪਰੰਪਰਾ ਚੱਲਦੀ ਰਹੇਗੀ ਤੇ ਨੈਚੁਰਲੀ ਜਿਹੜੇ ਸਾਡੇ ਧਾਰਮਿਕ ਸਥਾਨ ਆ, ਉਹ ਵੱਧਦੇ ਰਹਿਣਗੇ। ਜਦੋਂ ਬੱਚਿਆਂ ਨੂੰ ਵਿੱਚ ਸੰਸਕਾਰ ਆਣਗੇ, ਸ਼ਰਧਾ ਦਿੱਤੀ ਦੱਸੀ ਜਾਏਗੀ, ਉਹ ਇਸ ਸਾਨੂੰ ਉਹਨੂੰ ਫਾਲੋ ਕਰਨਗੇ। ਉਸ ਚੀਜ਼ ਨੂੰ ਦੇਖਦੇ ਹੋਏ ਇਹ ਮੰਦਿਰ ਦੇ ਜਿੰਨੇ ਵੀ ਲੋਕੀ ਆ, ਸਭ ਮੰਦਿਰ ਆ ਕੇ ਸਵੇਰੇ ਮੱਥਾ ਟੇਕਦੇ ਆ, ਜਲ ਚੜ੍ਹਾਉਂਦੇ ਆ। ਉਹ ਉਸ ਮੰਦਿਰ ਇਸ ਪਿੰਡ ਦੇ ਨਹੀਂ, ਐਡਜਾਇਨਿੰਗ ਜਿੱਦਾਂ ਗੁੜਾ, ਕਸੌਲੀ, ਕਰੌਂਦੇ ਵਾਲਾ, ਪੰਜ ਪਿੰਡ ਹੈਗੇ, ਇਹ ਸਾਰੇ ਆਉਂਦੇ।
ਪੰਜ ਪਿੰਡ।
ਹਾਂ, ਕੋਈ ਅੱਛਾ ਜਿਹੜਾ ਚਾਹ ਦਾ ਇੱਥੇ ਤੁਸੀਂ ਕਿਸੇ ਟਾਈਮ ਆਓ daily, you will have a cup of tea.
ਤਿਆਰ ਮਿਲਦੀ ਚਾਹ।
ਤਿਆਰ ਮਿਲੇਗੀ ਤੁਹਾਨੂੰ। ਉਹ ਕਹਿਣਗੇ ਤੁਸੀਂ ਨਹੀਂ ਵੀ ਪੀ ਰਹੇ, ਉਹਨਾਂ ਦੀ they will call you, ਆਓ ਜੀ ਚਾਹ ਪੀ ਕੇ ਜਾਓ, ਪ੍ਰਸ਼ਾਦ ਲੈ ਕੇ ਜਾਓ। ਇਹ ਹੈ ਜੀ।
ਜੋ ਹੁਣ ਮੇਲਾ ਜੈਂਤੀ ਦੇਵੀ ਦਾ, ਜੋ ਸਾਡੀ ਵੀਡੀਓ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ?
ਮੈਂ ਤਾਂ ਇਹ ਕਹਿੰਦਾ ਜੀ, ਸਾਰੇ ਜਿਹੜੇ ਦਰਸ਼ਕਾਂ ਦੇ ਕਿ ਜਿੰਨਾ ਵੀ ਤੁਸੀਂ ਹੋ ਸਕੇ ਉੱਪਰ ਮਾਤਾ ਦੇ ਦਰਸ਼ਨ ਕਰਨ ਤੋਂ ਬਾਅਦ ਇੱਥੇ ਆਓ। ਇਹ ਜਿਹੜਾ ਸ਼ਿਵਲਿੰਗ ਹੈ, ਜ਼ਮੀਨ ਚੋਂ ਨਿਕਲਿਆ, ਸਥਾਪਿਤ ਨਹੀਂ ਹੋਇਆ।
ਇਹ ਜ਼ਮੀਨ, ਇਹ ਪ੍ਰਾਚੀਨ ਮੰਦਿਰ ਨੇ, ਸਵੈੰਭੂ, ਇਹਨੂੰ ਹਿੰਦੀ ਚ ਕਹਿੰਦੇ ਸਵੈੰਭੂ, ਜਿਹੜਾ ਜ਼ਮੀਨ ਚੋਂ ਨਿਕਲਿਆ ਹੋਏ। ਚੰਡੀਗੜ੍ਹ ਦੇ ਵਿੱਚ ਦੋ ਚਾਰ ਮੰਦਿਰ ਇਹੋ ਜਿਹੇ ਜਿਹੜੇ ਸਵੈੰਭੂ ਆ, ਬਾਕੀ ਤਾਂ ਸਾਰੇ ਸ਼ਿਵਲਿੰਗ ਸਥਾਪਿਤ। ਇੱਕ ਇਹ ਹੋਇਆ, ਇੱਕ 24 ਸੈਕਟਰ ਵਾਲਾ ਹੋਇਆ ਸ਼ਿਵ ਮੰਦਿਰ, ਇੱਕ ਸਕੇਤੜੀ ਵਾਲਾ ਹੋਇਆ। ਇਹ ਮੰਦਿਰ ਜਿਹੜੇ ਓਰੀਜਨਲ ਮੰਦਿਰ ਜ਼ਮੀਨ ਚੋਂ ਨਿਕਲੇ ਸਵੈੰਭੂ ਮੰਦਿਰ ਹੈਗੇ। ਬਾਕੀ ਤਾਂ ਜਿੱਦਾਂ ਹੁਣ ਨਵੇਂ ਜਿੰਨੇ ਮੰਦਿਰ ਨਵੇਂ ਆ, ਨਵੇਂ ਨਵੇਂ ਡਿਵੈਲਪ ਕਰ ਰਹੇ ਆ, ਲੇਕਿਨ ਉਹਨਾਂ ਦੇ ਸ਼ਿਵਲਿੰਗ ਵੀ ਵਧੀਆ। ਇਹ ਜਿਹੜੇ ਓਰੀਜਨਲ ਸ਼ਿਵਲਿੰਗ ਹੈ, ਇਹਨਾਂ ਦੀ ਸ਼ੇਪ ਹੋਰ ਤਰ੍ਹਾਂ ਦੀ ਹੈ।
ਜੋ ਇਤਿਹਾਸਕ ਮੰਦਰਾਂ ਨੂੰ ਸਾਂਭ ਸੰਭਾਲ ਕਰਨੀ ਚਾਹੀਦੀ।
ਬਿਲਕੁਲ।
ਆਓ ਮਾਤ ਜੀ, ਤੁਹਾਡਾ ਮੰਦਰ ਸਜਾਇਆ ਹੈ। ਜੈ ਮਾਤਾ ਦੀ। ਮਾਤਾ ਜੈਂਤੀ ਦੇਵੀ ਦਾ ਮੇਲਾ ਪਿੰਡ ਜੈਂਤੀ ਮਾਜਰੀ, ਨਿਊ ਚੰਡੀਗੜ੍ਹ ਵਿਖੇ 23, 24, 25 ਨੂੰ ਹੋਣ ਜਾ ਰਿਹਾ ਹੈ। ਸਾਰਿਆਂ ਨੂੰ ਬੇਨਤੀ ਹੈ, ਮਾਤਾ ਰਾਣੀ ਦੇ ਮੇਲੇ ਵਿੱਚ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਮਾਤਾ ਦੀ। ਮੈਂ ਸਾਰੇ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਮਾਤਾ ਰਾਣੀ ਦੇ ਮੰਦਿਰ ਵਿੱਚ ਆ ਕੇ ਮਾਤਾ ਰਾਣੀ ਦੇ ਦਰਸ਼ਨ ਕਰਨ। 23, 24, 25 ਮਾਤਾ ਰਾਣੀ ਦਾ ਮੇਲਾ ਹੈਗਾ ਜੀ। ਇਸ ਮੇਲੇ ਵਿੱਚ ਆ ਕੇ ਮਾਤਾ ਰਾਣੀ ਦੇ ਦਰਸ਼ਨ ਕਰਨ ਅਤੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ। ਜੈ ਮਾਤਾ ਦੀ।